ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਵਾਂਗੇ, ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ ਵੀ ਤੁਸੀਂ ਸਿਲਾਈ ਕੀਤੇ ਜਿਹੜੇ ਸੂਟ ਨੇਗੇ ਉਹ ਜਰੂਰ ਵੀਡੀਓ ਦੇ ਵਿੱਚ ਦਿਖਾਇਆ ਕਰੋ, ਕਿਉਂਕਿ ਸਾਨੂੰ ਸਟਿਚਿੰਗ ਦਾ ਪਤਾ ਲੱਗ ਜੂਗਾ ਹਨਾ, ਫਿਰ ਆਰਡਰ ਜਿਹੜਾ ਭੈਣਾਂ ਨੇਗੀਆਂ ਬੇਫਿਕਰ ਹੋ ਕੇ ਦੇ ਸਕਦੀਆਂ ਨੇਗੀਆਂ। ਤੇ ਸਿਲਾਈ ਕੀਤੇ ਹੋਏ ਸੂਟ ਦਿਖਾਵਾਂਗੇ ਵੀ ਤੁਸੀਂ ਕਿਸ ਤਰ੍ਹਾਂ ਸਟਿਚਿੰਗ ਕਰਵਾ ਸਕਦੇ ਹੋਗੇ। ਤੇ ਵੀਡੀਓ ਦੇ ਵਿੱਚ ਮੈਂ ਨਾਲ ਨਾਲ ਦੱਸੀ ਜਾਊਂਗੀ ਜਿਹੜਾ ਜਿਹੜਾ ਸੂਟ ਮੈਂ ਦਿਖਾਊਂਗੀ ਵੀ ਇਹਦੇ ਨਾਲ ਦਾ ਤੁਸੀਂ ਇਸ ਤਰ੍ਹਾਂ ਦਾ ਸੂਟ ਆਪਣੇ ਕੋਲੇ ਅਵੇਲੇਬਲ ਹੈਗਾ ਜਾਂ ਤੁਸੀਂ ਇਸ ਤਰ੍ਹਾਂ ਦਾ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਸਿਲਾਈ ਵਾਲੇ ਤਾਂ ਮਤਲਬ ਕਾਫੀ ਜ਼ਿਆਦਾ ਸੂਟ ਹੁੰਦੇ ਨੇ, ਪਿੱਛੇ ਦੋ ਰੈਕ ਨੇਗੇ ਜਿਹੜੇ ਪੂਰੇ ਹਨਾ ਪੈਕ ਕੀਤੇ ਪਏ ਨੇਗੇ ਸੂਟ, ਭਰੇ ਪਏ ਨੇਗੇ ਸਟਿਚਿੰਗ ਵਾਲੇ। ਤੇ ਮੇਰੇ ਕੋਲੇ ਅੱਜ ਮਤਲਬ 5-6 ਪੋਲੀਥੀਨ ਪਏ ਨੇਗੇ ਇੱਧਰ ਸਾਈਡ ਤੇ ਵੀ ਜਿਹੜੇ ਸਿਲਾਈ ਕੀਤੇ ਹੋਏ ਸੂਟ ਪਏ ਨੇ, ਦੁਪੱਟੇ ਵਗੈਰਾ ਵਿੱਚ ਸਲਿੱਪਾਂ ਲਗਾ ਕੇ ਨਾਮ ਦੀਆਂ ਇਹਨਾਂ ਨੂੰ ਪੈਕ ਕਰਨਾਗਾ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਪਹਿਲਾ ਸੂਟ ਹੈ ਜੀ ਪਰਪਲ ਮੇਰੇ ਨਾਲ ਦਾ। ਜੇ ਤੁਸੀਂ ਵੀ ਇਹ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ ਔਨ ਆਰਡਰ। ਇਹਨੂੰ ਕੋਈ ਵੀ ਕਲਰ ਤੇ ਤਿਆਰ ਕਰਾ ਸਕਦੇ ਹੋ, ਕੋਈ ਵੀ ਸਟੱਫ ਤੇ ਤੁਸੀਂ ਇਹ ਰੈਡੀ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ ਹੈਗਾ, ਵਰਕ ਹੈਗਾ ਸਾਰਾ, ਦੇਖੋ ਉੱਪਰ ਮੋਢਿਆਂ ਤੱਕ ਆਊਗਾ। ਤੇ ਇੱਧਰ ਦੇਖੋ ਕਿੰਨਾ ਕਾਫੀ ਜ਼ਿਆਦਾ ਕੰਮ ਹੋਇਆ ਹੋਇਆ ਹੈਗਾ, ਸਾਰਾ ਹਿੱਪ ਫਰੰਟ ਸਾਰੀ ਮਤਲਬ ਵਰਕ ਹੋਇਆ ਹੋਇਆ ਹੈਗਾ। ਇਸ ਤਰ੍ਹਾਂ ਦੇਖੋ ਕੰਮ ਹੋਇਆ ਹੋਇਆ ਹੈਗਾ। ਇੱਧਰ ਤੁਸੀਂ ਬਾਹਾਂ ਤੇ ਕੰਮ ਦੇਖ ਸਕਦੇ ਹੋਗੇ ਵੀ ਕਿੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ ਹੈਗਾ। ਤੇ ਸਲਵਾਰ ਤੇ ਕੋਈ ਵੀ ਆਪਾਂ ਜਿਹੜਾ ਕੰਮ ਹੈ ਨਹੀਂ ਕੀਤਾ ਹੈਗਾ। ਇਹਦੇ ਨਾਲ ਆਪਾਂ ਪਿੰਕ ਕਲਰ ਦਾ ਦੁਪੱਟਾ ਪਰਪਲ ਕਲਰ ਦਾ ਰੱਖਿਆ ਜੀ, ਪੇਸਟਿੰਗ ਪੱਟੀ ਲਗਾਈ ਹੈਗੀ। ਇਸ ਤੋਂ ਬਾਅਦ ਆ ਜਾਊਗਾ ਜੀ ਬਹੁਤ ਸੋਹਣਾ ਗੁੱਚੀ ਸਿਲਕ ਦਾ ਸੂਟ। ਇਹਦੇ ਵਿੱਚ ਆਪਣੇ ਕੋਲੇ ਮਹਿੰਦੀ ਕਲਰ ਦੇ ਵਿੱਚ ਸੂਟ ਅਵੇਲੇਬਲ ਹੈਗਾਗਾ। ਪ੍ਰਾਈਸ ਆਪਾਂ ਇਹਦਾ ਪਹਿਲਾਂ ਦੱਸਿਆ ਸੀਗਾ, 2500 ਪ੍ਰਾਈਸ ਸੀਗਾ ਇਹ ਸੂਟ ਦਾ, ਜੇ ਤੁਸੀਂ ਬਿਨਾਂ ਸਿਲਾਈ ਤੋਂ ਲੈਂਦੇ ਹੋ। ਜੇ ਤੁਸੀਂ ਸਿਲਾਈ ਕਰਾਓਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ। ਦੇਖੋ ਇਸ ਤਰ੍ਹਾਂ ਆਪਾਂ ਨੈਕ ਰੱਖਿਆ ਗਿਆ, ਇੱਥੇ ਆਪਾਂ ਬਟਨ ਲਗਾਵਾਂਗੇ। ਇਸ ਤਰ੍ਹਾਂ ਆਪਾਂ ਨੈਕ ਰੱਖਿਆ ਹੈਗਾ। ਤੁਸੀਂ ਕੰਮ ਦੀ ਫਿਨਿਸ਼ਿੰਗ ਮੇਰੇ ਚੈੱਕ ਕਰ ਸਕਦੇ ਹੋਗੇ ਨੇੜੇ ਤੋਂ। ਲਓ ਜੀ, ਇਸ ਤਰ੍ਹਾਂ ਕੰਮ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂਗਾ। ਪਿੱਛੇ ਨੈਕ ਵਗੈਰਾ ਦੇਖੋ ਹਨਾ, ਬਾਜ਼ੂ ਵਗੈਰਾ ਦੇਖੋ, ਕੰਮ ਤੁਹਾਨੂੰ ਪੂਰਾ ਸਫਾਈ ਤੇ ਮਿਲੂਗਾ। ਇਹ ਸ਼ਰਟ ਹੈ, ਆਲ ਓਵਰ ਸੂਟ ਹੈਗਾ ਤੇ ਪਲੱਸ ਇਹਦੇ ਨਾਲ ਸੇਮ ਹੀ ਬਾਟਮ ਹੈਗੀ। 2500 ਪ੍ਰਾਈਸ ਹੈ। ਇਹਦੇ ਨਾਲ ਦਾ ਆਪਣੇ ਕੋਲੇ ਮਹਿੰਦੀ ਸ਼ੇਡ ਦੇ ਵਿੱਚ ਸੂਟ ਹੈ ਜਿਹੜਾ ਅਵੇਲੇਬਲ ਹੈਗਾਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ, 2500 ਪ੍ਰਾਈਸ ਹੈਗਾ। ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਜੀ ਫੇਰ ਗੁੱਚੀ ਸਿਲਕ ਦੇ ਵਿੱਚ ਹਨਾ, ਬਰਾਊਨ ਕਲਰ ਦੇ ਵਿੱਚ ਹੈਗਾ। ਲਓ ਜੀ, ਇਸ ਤਰ੍ਹਾਂ ਦੇਖੋ, ਇਹ ਕਲਰ ਦੇ ਵਿੱਚ ਸੂਟ ਜੇ ਹੋਇਆ ਹਨਾ ਆਪਾਂ ਜ਼ਰੂਰ ਟਰਾਈ ਕਰਾਂਗੇ, ਪਰ ਫਿਲਹਾਲ ਅੱਜ ਦੇ ਟਾਈਮ ਮੇਰੇ ਕੋਲੇ ਨਹੀਂ ਹੈਗਾ। ਇਸ ਤਰ੍ਹਾਂ ਆਪਾਂ ਪਾਈਪਿੰਗ ਦਿੱਤੀ ਹੈਗੀ ਲਵੈਂਡਰ ਸ਼ੇਡ ਦੀ, ਕਿਉਂਕਿ ਇਹਦੇ ਵਿੱਚ ਲਵੈਂਡਰ ਪ੍ਰਿੰਟ ਹੈਗਾ। ਇਹਦੇ ਨਾਲ ਆਪਾਂ ਦੁਪੱਟਾ ਰੱਖਾਂਗੇ ਜੀ, ਡਾਈ ਕਰਵਾਵਾਂਗੇ। ਇਸ ਤਰ੍ਹਾਂ ਦਾ ਕਾਫੀ ਕਲਰ ਦਾ ਦੁਪੱਟਾ ਰੱਖ ਕੇ ਲਵੈਂਡਰ ਆਪਾਂ ਪਾਈਪਿੰਗ ਲਗਾਵਾਂਗੇ। ਚਾਕਾਂ ਤੇ ਦੇਖੋ ਆਪਾਂ ਪਾਈਪਿੰਗ ਵਗੈਰਾ ਦਿੱਤੀ ਹੈਗੀ। ਕਾਫੀ ਜ਼ਿਆਦਾ ਸੂਟ ਹੈ ਜਿਹੜਾ ਤਿਆਰ, ਕਾਫੀ ਜ਼ਿਆਦਾ ਸੋਹਣਾ ਜਿਹੜਾ ਸੂਟ ਹੈ ਤਿਆਰ ਹੋਇਆ। ਇਸ ਤਰ੍ਹਾਂ ਆਪਾਂ ਦੇਖੋ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ, ਸੌਰੀ ਬਾਹਾਂ ਦਾ ਡਿਜ਼ਾਈਨ ਦਿੱਤਾ।
ਇਸ ਤਰ੍ਹਾਂ ਦੇਖੋ, ਆਪਾਂ ਬਾਂਹ ਤੇ ਜਿਹੜਾ ਬਾਜੂ ਦਾ ਡਿਜ਼ਾਈਨ ਹੈਗਾ, ਇਸ ਤਰ੍ਹਾਂ ਡਬਲ ਲੈਸ ਲਗਾ ਕੇ ਦਿੱਤਾ ਹੈਗਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਜਿਹੜਾ ਇਹ ਤਿਆਰ ਹੋਇਆ, ਦੇਖੋ। ਠੀਕ ਹੈ ਜੀ। ਨੈਕ ਤੇ ਵੀ ਆਪਾਂ ਬਹੁਤ ਸੋਹਣੀ ਲੈਸ ਲਗਾਈ ਹੈਗੀ, ਬਹੁਤ ਜ਼ਿਆਦਾ ਸੋਹਣੀ। ਜਿਹੜੀ ਆਪਾਂ ਲੈਸ ਲਗਾਉਂਦੇ ਆ ਹਨਾ ਸਾਰੀ, ਦੇਖੋ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਜਿਹੜੀ ਇਹ ਵਾਲੀ ਆਪਾਂ ਲੈਸ ਲਗਾਉਂਦੇ ਆ ਹਨਾ, ਇਹੀ ਆਪਾਂ ਦੁਪੱਟਿਆਂ ਤੇ ਲੈਸ ਲਗਾਉਂਦੇ ਆ ਪ੍ਰਿੰਟ ਸੂਟਾਂ ਨਾਲ, ਕਿਉਂਕਿ ਇਹ ਕਾਟਨ ਦੀ ਲੈਸ ਹੁੰਦੀ ਹੈ। ਦੇਖੋ, ਬਰੀਕ ਲੈਸਾਂ ਲੈ ਕੇ ਆਉਂਦੇ ਹਾਂ, ਜ਼ਿਆਦਾ ਆਪਾਂ ਚੌੜੀਆਂ ਲੈਸਾਂ ਨਹੀਂ ਲਾਉਂਦੇ ਹੈਗੇ। ਆਪਣੇ ਕੋਲੇ ਸਾਰੀਆਂ ਹੀ ਲੈਸਾਂ ਦੇ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇ। ਦੇਖੋ, ਲਓ ਜੀ, ਦੇਖੋ ਕੁਆਲਿਟੀ ਵੀ ਲੈਸਾਂ ਦੀ ਬਹੁਤ ਜ਼ਿਆਦਾ ਆਪਾਂ ਸੋਹਣੀ ਲਗਾਉਂਦੇ ਹਾਂ, ਨਹੀਂ ਹੈਗਾ ਆਪਾਂ ਸਸਤਾ ਮਟੀਰੀਅਲ ਲਗਾਉਂਦੇ ਹੈਗੇ। ਜਿਹਦੀ ਤੁਹਾਡਾ 100-200 ਰੁਪਈਆ ਵੱਧ ਲੱਗ ਜੇ ਸੂਟ ਬਣਵਾਉਣ ਲੱਗੇ, ਪਰ ਸੂਟ ਤੁਹਾਨੂੰ ਇੱਕ ਨੰਬਰ ਬਣ ਕੇ ਮਿਲੂਗਾ। ਲਓ ਜੀ, ਇਸ ਤਰ੍ਹਾਂ ਦੇਖੋ ਜੀ, ਨੈਕ ਹੈ। ਠੀਕ ਹੈ ਜੀ। ਨਾਲ ਇਹ ਹੈਗੀ ਸੀਗੀ, ਮਤਲਬ ਸੇਮ ਸਲਵਾਰ ਸੀਗੀ। ਗੁੱਚੀ ਸਿਲਕ ਦੇ ਸੂਟ, ਮਹਿੰਦੀ ਕਲਰ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਹੈਗਾ। ਇਸ ਤੋਂ ਬਾਅਦ ਹੈਗਾ ਬਰਬਰੀ ਦੁਪੱਟਿਆਂ ਨਾਲ ਸੂਟ ਸੀਗੇ ਹਨਾ, ਤੇ ਇਹ ਵੀ ਭੈਣ ਦਾ ਜਿਹੜਾ ਰੈਡੀ ਹੋ ਕੇ ਆ ਗਿਆ। ਤੇ ਬਰਬਰੀ ਦੁਪੱਟਿਆਂ ਨਾਲ ਇਹਦਾ ਦੁਪੱਟਾ ਵੀ ਆਪਾਂ ਰੈਡੀ ਕਰਵਾਇਆ ਹੈਗਾ। ਸੇਮ ਆਪਾਂ ਲੈਸ ਲਗਾਈ ਹੈਗੀ, ਇੱਥੇ ਦੁਪੱਟੇ ਤੇ ਲਗਾਈ ਹੈ। ਇਸ ਤਰ੍ਹਾਂ ਦੇਖੋ, ਆਪਾਂ ਨੈਕ ਡਿਜ਼ਾਈਨ ਦਿੱਤਾ ਹੈਗਾ, ਪਲੱਸ ਬਾਜੂ ਤੇ ਲੈਸ ਲਗਾਈ ਹੈਗੀ, ਪਲੱਸ ਫਰੰਟ ਬੈਕ ਚਾਕਾਂ ਤੇ ਆਪਾਂ ਲੈਸ ਲਗਾਈ ਹੈਗੀ। ਇਹਦੇ ਨਾਲ ਬਾਟਮ ਰਹੇਗੀ ਪਲੇਨ, ਦੁਪੱਟਾ ਰਹੇਗਾ ਜੀ ਬਰਬਰੀ ਦਾ। ਇਹਦੇ ਨਾਲ ਬਾਟਮ ਹੈਗੀ ਸੀ ਮੋਡਾਲ ਸਿਲਕ ਦੀ। ਇਸ ਤੋਂ ਬਾਅਦ ਹੈਗਾ ਜੀ ਇਹ ਵਿੰਟਰ ਵਾਲਾ ਸੂਟ ਹੈਗਾ, ਪਲੇਨ ਬਾਟਮ ਨਾਲ ਸੀਗਾ। ਦੇਖੋ, ਨੈਕ ਡਿਜ਼ਾਈਨ ਤੇ ਪਲੱਸ ਬਾਹਾਂ ਤੇ ਪੈਚ ਲਗਾ ਕੇ ਬਹੁਤ ਸੋਹਣੀਆਂ ਬਾਜੂ ਕੀਤੀਆਂ ਨੇ ਆਪਾਂ ਸਟਾਈਲਿਸ਼ ਜਿਹੀਆਂ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਆਪਾਂ ਬਾਜੂ ਤੇ ਜਿਹੜਾ ਡਿਜ਼ਾਈਨ ਪਾਇਆ, ਦੇਖੋ ਇੱਦਾਂ, ਤੇ ਪਲੱਸ ਘੇਰੇ ਤੇ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਸਿੰਪਲ ਸੂਟ ਆਪਾਂ ਨਹੀਂ ਸਟਿਚ ਕਰਦੇ। ਜੇ ਕੋਈ ਭੈਣ ਕਹਿੰਦੀ ਹੈ ਵੀ ਤੁਸੀਂ ਸਾਡਾ ਸਿੰਪਲ ਸੂਟ ਹੀ ਬਣਾ ਦਿਓ, ਤਾਂ ਬਣਾਉਂਦੇ ਆਂਗੇ, ਨਹੀਂ ਨਹੀਂ। ਇਸ ਤੋਂ ਬਾਅਦ ਆਪਾਂ ਦੁਪੱਟਿਆਂ ਨਾਲ ਦਾਸ ਦੇ ਸੂਟ ਲੈ ਕੇ ਆਏ ਸੀਗੇ। ਇਹਦੇ ਵਿੱਚ ਮੇਰੇ ਖਿਆਲ 'ਚ ਦੋ ਚਾਰ ਕੁ ਸੂਟ ਅਵੇਲੇਬਲ ਹੋਣਗੇ। ਇਹ ਵੀ ਜਿਹੜੇ ਸੂਟ ਨੇਗੇ ਸਰਦੀਆਂ ਵਾਲੇ ਸੀਗੇ। ਦੇਖੋ, ਨੈਕ ਡਿਜ਼ਾਈਨ ਇੱਦਾਂ ਦਿੱਤਾ। ਦੇਖੋ, ਬਾਹਾਂ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਆਪਾਂ ਦਿੱਤਾ ਹੈਗਾ ਬਾਜੂ ਦਾ ਡਿਜ਼ਾਈਨ। ਇਹਦੇ ਨਾਲ ਹੈਗੇ ਸੀਗੇ ਪ੍ਰਿੰਟਡ ਪਿਓਰ ਮਸਲੀਨ ਦੇ ਦੁਪੱਟੇ ਸੀਗੇ। ਲਓ ਜੀ, ਫਰੰਟ ਬੈਕ ਚਾਕ ਆ ਜਾਣਗੇ।
ਠੀਕ ਹੈ ਜੀ। ਸੂਟ ਕਾਫੀ ਨੇਗੇ ਜਿਹੜੇ ਸਟਿਚ ਹੋਏ ਪਏ ਨੇਗੇ ਹਨਾ, ਤੇ ਕਾਫੀ ਸੂਟ ਪੈਕ ਕੀਤੇ ਪਏ ਨੇਗੇ, ਸਿਲਾਈ ਕੀਤੇ ਹੋਏ ਕਾਫੀ ਸੂਟ ਨੇਗੇ। ਤੇ ਜੇ ਮੈਂ ਇੰਨੇ ਸ਼ੋਅ ਕਰਨ ਲੱਗ ਗਈ ਹਨਾ, ਟਾਈਮ ਬਹੁਤ ਜ਼ਿਆਦਾ ਹੋ ਜਾਊਗਾ, ਲੰਬੀ ਕਾਫੀ ਵੀਡੀਓ ਚਲੀ ਜਾਊਗੀ। ਹੌਲੀ ਹੌਲੀ ਕਰਕੇ ਇੱਕ ਦੋ ਦਿਨਾਂ ਬਾਅਦ ਮੈਂ ਤੁਹਾਨੂੰ ਸਿਲਾਈ ਕੀਤੇ ਹੋਏ ਸੂਟ ਨੇਗੇ ਜਿਹੜੇ ਸ਼ੋਅ ਕਰ ਦਿਆ ਕਰਾਂਗੇ ਵੀ ਇਸ ਤਰ੍ਹਾਂ ਆਪਣੀ ਸਟਿਚਿੰਗ ਹੈ ਹਨਾ। ਤੇ ਤੁਹਾਡਾ ਜਿਹੜਾ ਮੇਜ਼ਰਮੈਂਟ ਹੈਗਾ ਉਹ ਸਹੀ ਹੋਣਾ ਚਾਹੀਦਾ। ਕੋਈ ਵੀ ਤੁਹਾਡੇ ਮੇਜ਼ਰਮੈਂਟ ਦੇ ਵਿੱਚ ਵਾਧ ਘਾਟ ਹੈਗੀ, ਉਹ ਤੁਸੀਂ ਸਾਡੇ ਨਾਲ ਕਨਫਰਮ ਕਰ ਸਕਦੇ ਹੋਗੇ, ਕਾਲ ਕਰਕੇ ਕਰ ਸਕਦੇ ਹੋ ਜਾਂ ਤੁਸੀਂ ਡਿਟੇਲ ਭੇਜ ਸਕਦੇ ਹੋਗੇ WhatsApp ਦੇ ਉੱਪਰ। ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਮੈਂ ਤੁਹਾਨੂੰ ਦੱਸ ਚੁੱਕੀ ਆਂਗੀ ਵੀ ਇਹ ਆਪਣੇ ਕੋਲੇ ਸੂਟ ਅਵੇਲੇਬਲ ਹੈਗੇ ਨੇਗੇ, ਜਾਂ ਤੁਸੀਂ ਜਿਹੜਾ ਪਰਪਲ ਸੂਟ ਔਨ ਆਰਡਰ ਹੈ, ਜਿਹੜਾ ਸੂਟ ਹੈ ਤਿਆਰ ਕਰਵਾ ਸਕਦੇ ਹੋਗੇ। ਤੇ ਗੁੱਚੀ ਸਿਲਕ ਦੇ ਵਿੱਚ ਸੂਟ ਹੈਗੇ ਨੇ ਮਹਿੰਦੀ ਸ਼ੇਡ ਦੇ ਵਿੱਚ, ਕਾਫੀ ਜ਼ਿਆਦਾ ਸੋਹਣਾ ਸ਼ੇਡ ਆ ਉਹ ਵੀ, ਜਿਸ ਤਰ੍ਹਾਂ ਇਹ ਕਲਰ ਲੱਗਦੇ ਨੇ ਨਾ, ਉਹ ਕਲਰ ਵੀ ਇੰਨਾ ਜ਼ਿਆਦਾ ਸੋਹਣਾ ਹੈਗਾ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਸਾਡੇ ਸਿਲਾਈ ਕੀਤੇ ਹੋਏ ਸੂਟ ਆਪਾਂ ਵੀਡੀਓ 'ਚ ਦਿਖਾਏ ਨੇ ਜ਼ਰੂਰ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।